ਦੋਸਤੋ ਸਤਿ ਸ਼੍ਰੀ ਅਕਾਲ ਜੀ। ਇੱਕ ਹੋਰ ਚੈਨਲ ਜਿਹਦਾ ਨਾਮ ਹੈ ਜੀ ਹੌਸਲਾ। ਇਹ ਚੈਨਲ ਮੈਂ ਬਣਾਇਆ ਜੀ ਕਹਾਣੀਆਂ ਹੀ ਇਹਦੇ ਤੋਂ ਮੈਂ ਸੁਣਾਇਆ ਕਰੂੰਗਾ, ਪਰ ਮੋਟੀਵੇਸ਼ਨਲ ਤੇ ਕੁਝ ਤੁਹਾਨੂੰ ਜਿੱਦਾਂ ਚੈਨਲ ਦਾ ਨਾਮ ਹੌਸਲਾ ਰੱਖਿਆ, ਹੌਸਲਾ ਦੇਣ ਵਾਲੀਆਂ ਕਹਾਣੀਆਂ। ਇੱਕ ਚੈਨਲ ਚਲੋ ਪਰਿਵਾਰਕ ਕਹਾਣੀਆਂ ਦੇ ਲਈ ਆ, ਇਹ ਜ਼ਿੰਦਗੀ ਦੇ ਨਾਲ ਜੁੜੀਆਂ ਜਿਹੜੀਆਂ ਮੋਟੀਵੇਸ਼ਨ ਸਾਨੂੰ ਹਾਰਿਆਂ ਨੂੰ ਇੱਕ ਦਿਸ਼ਾ ਦਿਖਾਉਣ ਦੇ ਲਈ ਇਹ ਕਹਾਣੀਆਂ ਹੋਇਆ ਕਰਨਗੀਆਂ, ਜਿਹਦੇ ਨਾਲ ਤੁਹਾਨੂੰ ਬਹੁਤ ਹੱਲਾਸ਼ੇਰੀ ਮਿਲੂਗੀ। ਇਸੇ ਕੋਸ਼ਿਸ਼ ਦੇ ਨਾਲ ਅੱਜ ਇਸ ਚੈਨਲ ਤੋਂ ਪਹਿਲੀ ਜਿਹੜੀ ਕਹਾਣੀ ਮੈਂ ਤੁਹਾਡੇ ਸਨਮੁਖ ਕਰਨ ਲੱਗਿਆ, ਇੱਕ ਨਾ ਬੱਚੇ ਦੀ ਕਹਾਣੀ ਆ। ਬੱਚੇ ਨੂੰ ਪੇਂਟਿੰਗ ਦਾ ਬਹੁਤ ਸ਼ੌਂਕ ਸੀਗਾ ਤੇ ਉਹ ਨਾ ਇੱਕ ਤੋਤਾ ਬਣਾਉਂਦਾ ਵਾ ਬੜੀ ਮਿਹਨਤ ਦੇ ਨਾਲ ਤੇ ਬਹੁਤ ਸ਼ੌਂਕ ਦੇ ਨਾਲ ਕਾਗਜ਼ ਦੇ ਉੱਤੇ ਨਾ ਇੱਕ ਤੋਤਾ ਬਣਾਉਂਦਾ। ਉਹਦੇ ਜਾਣੀ ਤਾਂ ਉਹ ਬਹੁਤ ਖੂਬਸੂਰਤ ਸੀ। ਦੇਖੋ ਬੱਚਾ ਜਦੋਂ ਵੀ ਆਪਣੀ ਕੋਈ ਕ੍ਰੀਏਟੀਵਿਟੀ ਦਿਖਾਊਗਾ ਉਹ ਉਹਦੀ ਬੈਸਟ ਹੋਊਗੀ ਤੇ ਉਮਰ ਦੇ ਹਿਸਾਬ ਦੇ ਨਾਲ ਉਹਨੇ ਬਹੁਤ ਵਧੀਆ ਤੋਤਾ ਬਣਾਇਆ। ਹੁਣ ਘਰ ਦੇ ਵਿੱਚ ਹੀ ਕਮੀਆਂ ਕੱਢਣ ਵਾਲੇ ਬਹੁਤ ਸੀ। ਉਹ ਜਿਹਨੂੰ ਵੀ ਤੋਤਾ ਉਹ ਡਰਾਇੰਗ ਦਿਖਾ ਰਿਹਾ ਸੀ, ਪੇਂਟਿੰਗ ਦਿਖਾ ਰਿਹਾ ਸੀ ਤੋਤੇ ਦੀ, ਕੋਈ ਕਹਿੰਦਾ ਸੀ ਵੀ ਇਹਦੀ ਚੁੰਝ ਨਹੀਂ ਠੀਕ, ਕੋਈ ਕਹਿੰਦਾ ਸੀ ਇਹਦਾ ਰੰਗ ਜਿਹੜਾ ਉਹ ਤੂੰ ਸਹੀ ਨਹੀਂ ਕੀਤਾ, ਮਤਲਬ ਕੋਈ ਨਾ ਕੋਈ ਕਮੀ ਉਹਦੇ ਵਿੱਚ ਕੱਢੀ ਜਾ ਰਹੀ ਸੀ। ਬੱਚਾ ਨਾ ਉਦਾਸ ਹੋ ਜਾਂਦਾ ਬਹੁਤ ਜ਼ਿਆਦਾ ਵੀ ਮੇਰੀ ਕੋਈ ਤਾਰੀਫ ਕਿਉਂ ਨਹੀਂ ਕਰ ਰਿਹਾ, ਵੀ ਮੈਂ ਇੰਨੀ ਮਿਹਨਤ ਕੀਤੀ ਆ। ਉਹਦੇ ਘਰ ਦੇ ਕੋਲ ਨਾ ਇੱਕ ਦਰਿਆ ਸੀਗਾ ਤੇ ਦਰਿਆ ਦੇ ਕਿਨਾਰੇ 'ਤੇ ਜਾ ਕੇ ਉਹ ਸ਼ਾਮ ਨੂੰ ਉਦਾਸ ਜਿਹਾ ਹੋ ਕੇ ਬਹਿ ਜਾਂਦਾ। ਉਸੇ ਦਰਿਆ ਦੇ ਕਿਨਾਰੇ 'ਤੇ ਇੱਕ ਹੋਰ ਬੰਦਾ, ਰੱਬ ਦਾ ਬੰਦਾ ਉਹਨੂੰ ਮਿਲਦਾ ਵਾ। ਉਹ ਦੇਖਦਾ ਕਿ ਬੱਚਾ ਬੜਾ ਉਦਾਸ ਆ। ਕੋਲ ਆ ਕੇ ਉਹਨੂੰ ਪੁੱਛਦਾ ਵੀ ਕੀ ਹੋਇਆ ਬੱਚੇ, ਤੂੰ ਕਿਉਂ ਇੰਨੀ ਉਦਾਸੀ ਦੇ ਵਿੱਚ ਬੈਠਾ? ਤਾਂ ਉਹਨੂੰ ਨਾ ਸਾਰੀ ਗੱਲ ਉਹ ਸਮਝਾਉਂਦਾ ਵੀ ਮੈਂ ਇੱਕ ਤੋਤੇ ਦੀ ਪੇਂਟਿੰਗ ਬਣਾਈ ਪਰ ਮੇਰੀ ਕਿਸੇ ਨੇ ਤਾਰੀਫ ਨਹੀਂ ਕੀਤੀ। ਤਾਂ ਉਹ ਕਹਿੰਦਾ ਅੱਛਾ ਮੈਨੂੰ ਦਿਖਾ ਪੇਂਟਿੰਗ ਕਿੱਦਾਂ ਦੀ ਆ। ਉਹ ਪੇਂਟਿੰਗ ਦਿਖਾਉਂਦਾ ਵਾ। ਉਹ ਪੇਂਟਿੰਗ ਦੇਖ ਕੇ ਉਹਨੂੰ ਕਹਿੰਦਾ ਕੁਝ ਨਹੀਂ। ਉਹ ਕਹਿੰਦਾ ਇੱਕ ਕੰਮ ਕਰ, ਇਹ ਪੇਂਟਿੰਗ ਉਹ ਫਲਾਣਾ ਚੌਂਕ ਆ, ਇੱਧਰ ਨੂੰ ਜਾ ਕੇ ਵੀ ਉੱਥੇ ਟੰਗ ਕੇ ਆ ਅਤੇ ਮੋਟੇ-ਮੋਟੇ ਅੱਖਰਾਂ ਦੇ ਵਿੱਚ ਤੂੰ ਇਹ ਲਿਖਣਾ ਵੀ ਇਸ ਪੇਂਟਿੰਗ ਦੇ ਵਿੱਚ ਜਿਹਨੂੰ ਜੋ ਕਮੀ ਲੱਗਦੀ ਆ ਉਹ ਮਾਰਕ ਕਰਕੇ ਜਾਵੇ। ਉਹ ਇੱਦਾਂ ਹੀ ਕਰਦਾ, ਚੌਂਕ 'ਚ ਜਾਂਦਾ, ਤੋਤੇ ਦੀ ਪੇਂਟਿੰਗ ਉੱਥੇ ਟੰਗ ਆਉਂਦਾ, ਥੱਲੇ ਉਹੀ ਲਿਖ ਆਉਂਦਾ ਜੋ ਉਹਨੇ ਬੰਦੇ ਨੇ ਕਿਹਾ ਸੀ। ਸਵੇਰੇ ਟੰਗ ਕੇ ਆਉਂਦਾ, ਸ਼ਾਮ ਨੂੰ ਜਦੋਂ ਉਹ ਪੇਂਟਿੰਗ ਦੇਖਣ ਜਾਂਦਾ ਬੱਚਾ ਹੈਰਾਨ ਹੋ ਜਾਂਦਾ ਕਿ ਉਹ ਇੰਨੇ ਕੁ ਮਾਰਕ ਉਸ ਪੇਂਟਿੰਗ 'ਤੇ ਹੋ ਚੁੱਕੇ ਸੀ ਕਿ ਪੇਂਟਿੰਗ ਹੀ ਲੱਭਣੀ ਮੁਸ਼ਕਲ ਹੋ ਗਈ ਸੀ। ਸਾਰਾ ਪੇਜ ਲੋਕ ਕਾਲਾ ਕਰ ਜਾਂਦੇ ਆ ਉਹਦਾ, ਇੰਨੀਆਂ ਕਮੀਆਂ ਉਹਦੇ ਵਿੱਚ ਕੱਢ ਜਾਂਦੇ ਆ। ਉਹ ਪੇਪਰ ਉਹ ਪੇਂਟਿੰਗ ਵਾਲਾ ਲੈ ਕੇ ਸ਼ਾਮ ਨੂੰ ਫੇਰ ਦਰਿਆ ਦੇ ਕੰਢੇ 'ਤੇ ਉਸ ਬੰਦੇ ਨੂੰ ਉਹ ਮਿਲਣ ਮਿਲਣ ਦੇ ਲਈ ਜਾਂਦਾ ਬੱਚਾ ਅਤੇ ਉਹਨੂੰ ਦਿਖਾਉਂਦਾ ਵੀ ਆਹ ਦੇਖ, ਵੀ ਤੂੰ ਜਿੱਦਾਂ ਕਿਹਾ ਸੀ ਮੈਂ ਉੱਦਾਂ ਕੀਤਾ, ਵੀ ਮੇਰੀ ਪੇਂਟਿੰਗ ਦੇ ਵਿੱਚ ਇੰਨੇ ਨੁਕਸ ਕੱਢੇ ਗਏ ਆ ਲੋਕਾਂ ਵੱਲੋਂ।
ਹੁਣ ਉਹ ਬੰਦਾ ਕਹਿੰਦਾ ਕੋਈ ਗੱਲ ਨਹੀਂ, ਹੁਣ ਐਦਾਂ ਦੀ ਪੇਂਟਿੰਗ ਤੂੰ ਇੱਕ ਹੋਰ ਬਣਾਉਣੀ ਆ ਸੇਮ, ਅਤੇ ਉਹ ਪੇਂਟਿੰਗ ਕੱਲ੍ਹ ਫੇਰ ਤੂੰ ਸਵੇਰੇ ਚੌਂਕ 'ਤੇ ਟੰਗ ਕੇ ਆਏਗਾ ਅਤੇ ਨਾਲ ਹੁਣ ਲਿਖ ਕੇ ਆਏਗਾ ਕਿ ਇਸ ਪੇਂਟਿੰਗ ਦੇ ਵਿੱਚ ਜਿਹਨੂੰ ਜੋ ਕਮੀ ਲੱਗਦੀ ਆ ਉਹ ਕਮੀ ਮਾਰਕ ਕਰਕੇ, ਮਾਰਕ ਨਹੀਂ ਕਰਨਾ, ਉਹਦੇ 'ਚ ਸੁਧਾਰ ਕਰਨਾ, ਤੁਸੀਂ ਸੁਧਾਰ ਕਰਕੇ ਜਾਇਓ। ਹੁਣ ਬੱਚਾ ਸਵੇਰੇ ਇਹ ਗੱਲ ਲਿਖ ਆਉਂਦਾ ਵਾ ਵੀ ਮੇਰੀ ਪੇਂਟਿੰਗ ਦੇ ਵਿੱਚ ਜਿਹਨੂੰ ਜੋ ਕਮੀ ਲੱਗਦੀ ਆ ਉਹਦੇ 'ਚ ਸੁਧਾਰ ਕਰੋ। ਸ਼ਾਮ ਨੂੰ ਜਾਂਦਾ ਜੀ ਉਸ ਦਿਨ, ਤੁਸੀਂ ਯਕੀਨ ਮੰਨੋ ਕਿਸੇ ਨੇ ਵੀ ਉਹਦੀ ਪੇਂਟਿੰਗ ਦੇ ਨਾਲ ਕੋਈ ਵੀ ਛੇੜਖਾਨੀ ਨਹੀਂ ਕੀਤੀ ਹੋਈ ਸੀ, ਕਿਉਂਕਿ ਲੋਕ ਨੁਕਸ ਕੱਢਣੇ ਜਾਣਦੇ ਨੇ, ਸੁਧਾਰਨਾ ਕੋਈ ਨਹੀਂ ਜਾਣਦਾ। ਤੁਹਾਨੂੰ ਸਮਾਂ ਕੋਈ ਨਹੀਂ ਦੇਣਾ ਚਾਹੁੰਦਾ, ਆਪ ਇੰਨਾ ਸਮਾਂ ਕਿਸੇ ਕੋਲ ਨਹੀਂ ਹੈਗਾ ਕਿ ਉਹ ਤੁਹਾਡੇ 'ਚ ਕਮੀਆਂ ਕੱਢ ਕੇ ਉਹਨੂੰ ਸੁਧਾਰੇ ਵੀ। ਬਸ ਤੁਹਾਨੂੰ ਨੀਵਾਂ ਦਿਖਾਉਣਾ, ਤੁਹਾਡੇ 'ਚ ਕਮੀਆਂ ਕੱਢਣੀਆਂ, ਗਲਤੀਆਂ ਤੁਹਾਡੀਆਂ ਉਹਨਾਂ ਨੇ ਫੜਨੀਆਂ ਨੇ। ਅਤੇ ਉਸ ਦਿਨ ਉਹ ਬੱਚਾ ਜਦੋਂ ਉਹ ਪੇਂਟਿੰਗ ਲੈ ਕੇ ਦਰਿਆ ਦੇ ਕੰਢੇ 'ਤੇ ਫੇਰ ਉਸ ਬੰਦੇ ਦੇ ਕੋਲ ਪਹੁੰਚਦਾ ਵਾ, ਤਾਂ ਉਹ ਦਿਖਾਉਂਦਾ ਵਾ ਵੀ ਅੱਜ ਜਿੱਦਾਂ ਮੈਂ ਪੇਂਟਿੰਗ ਸਵੇਰੇ ਲਾ ਕੇ ਆਇਆ ਸੀ ਉੱਦਾਂ ਹੀ ਮੈਂ ਲਾ ਲਿਆ ਆ। ਤਾਂ ਉਹ ਬੰਦਾ ਕਹਿੰਦਾ ਵੀ ਇਹੀ ਜ਼ਿੰਦਗੀ ਦੀ ਕਹਾਣੀ ਆ, ਆਪਣੀਆਂ ਕਮੀਆਂ ਨੇ ਜਿਹੜੀਆਂ ਉਹ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਅਤੇ ਜੇ ਕੋਈ ਤੁਹਾਡੇ ਵਿੱਚ ਕਮੀਆਂ ਕੱਢ ਰਿਹਾ ਵਾ ਤਾਂ ਉਹਨੂੰ ਕਹਿ ਭਾਈ ਵੀ ਸੁਧਾਰ, ਇਹਦਾ ਹੱਲ ਵੀ ਦੱਸ, ਸੁਧਾਰ ਕੀ ਕਰਨਾ, ਇਹਦੇ ਵਿੱਚ ਸੁਧਾਰ ਕਿਵੇਂ ਹੋਵੇ, ਤੂੰ ਮੈਨੂੰ ਸਮਾਂ ਦੇ। ਉਹ ਕਿਸੇ ਨੇ ਨਹੀਂ ਕਰਨਾ, ਅਤੇ ਜੇ ਹੋਣਗੇ ਤਾਂ ਬਹੁਤ ਘੱਟ ਹੋਣਗੇ ਕਰਨ ਵਾਲੇ। ਸੋ ਇਸ ਕਰਕੇ ਆਪਣੇ ਆਪ 'ਤੇ ਯਕੀਨ ਰੱਖੋ, ਜੋ ਵੀ ਤੁਸੀਂ ਕਰਦੇ ਹੋ ਉਹ ਸਹੀ ਹੁੰਦਾ ਵਾ। ਆਪਾਂ ਤਜਰਬੇ ਦੇ ਨਾਲ ਆਪਣੇ ਆਪ ਦੇ ਵਿੱਚ ਇੰਪਰੂਵਮੈਂਟ, ਆਪਣੇ ਆਪ ਦੇ ਵਿੱਚ ਨਿਖਾਰ ਜ਼ਰੂਰ ਲੈ ਕੇ ਆਉਂਦੇ ਰਹਿੰਦੇ ਹਾਂ। ਅਤੇ ਜੇ ਕੋਈ ਸਹੀ ਸਲਾਹ ਦਿੰਦਾ, ਮੈਂ ਕਹੂੰਗਾ ਵੀ ਜ਼ਰੂਰ ਲੈਣੀ ਚਾਹੀਦੀ ਆ, ਅਤੇ ਜੇ ਕੋਈ ਤੁਹਾਨੂੰ ਨੈਗੇਟਿਵ ਕਰਦਾ ਵਾਰ-ਵਾਰ ਆ ਕੇ, ਉਹਦੀਆਂ ਗੱਲਾਂ ਦਿਲ 'ਤੇ ਲਾਉਣ ਦੀ ਲੋੜ ਨਹੀਂ ਹੁੰਦੀ। ਇੰਨਾ ਕੁ ਭਰੋਸਾ ਸਾਨੂੰ ਆਪਣੇ ਆਪ 'ਤੇ ਜ਼ਰੂਰ ਹੋਣਾ ਚਾਹੀਦਾ। ਸੋ ਜ਼ਿੰਦਗੀ ਵੀ ਜਿਹੜੀ ਇੱਦਾਂ ਜਿੰਦਾ ਦਿਲੀ ਦੇ ਨਾਲ ਜਿਉਣੀ ਆ, ਕਿਸੇ ਦੀ ਪਰਵਾਹ ਨਹੀਂ ਬਹੁਤੀ ਕਰਨੀ, ਆਪਣੀਆਂ ਕਮੀਆਂ ਨੂੰ ਆਪ ਪਛਾਣਨਾ ਸਿੱਖੋ ਅਤੇ ਉਹਨਾਂ ਨੂੰ ਸੁਧਾਰਨਾ ਸਿੱਖੋ। ਬਹੁਤ ਬਹੁਤ ਧੰਨਵਾਦ ਜੀ। ਉਮੀਦ ਕਰਦਾ ਇਸ ਚੈਨਲ ਤੋਂ ਇਹ ਪਹਿਲੀ ਵੀਡੀਓ, ਪਹਿਲੀ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਊਗੀ। ਅੱਗੇ ਬਹੁਤ ਸਾਰੀਆਂ ਹੋਰ ਇਹੋ ਜਿਹੀਆਂ ਮੋਟੀਵੇਸ਼ਨ ਦੇਣ ਵਾਲੀਆਂ ਕਹਾਣੀਆਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦਾ ਰਹੂੰਗਾ ਜੀ।